ਗੁਰੂ ਪਿਆਰਿਓ, ਕਈ ਸੰਗਤਾਂ ਦਾ ਇਹ ਸਵਾਲ ਆ ਮਨ ਦੇ ਵਿੱਚ ਕਿ simran ਕਿਸ ਤਰ੍ਹਾਂ ਕਰਨਾ ਚਾਹੀਦਾ, ਕਿਹੜੀ ਵਿਧੀ ਆ, ਜਾਂ simran ਕਰਨ ਦਾ ਸਭ ਤੋਂ ਸੌਖਾ ਤਰੀਕਾ ਕੀ ਆ। ਕਿਉਂਕਿ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਇੰਨਾ ਬੰਦੇ ਕੋਲ ਸਮਾਂ ਨਹੀਂ ਹੈਗਾ ਕਿ ਉਹ ਅੱਖਾਂ ਮੀਟ ਕੇ ਧਿਆਨ ਲਾ ਕੇ ਬੈਠਾ ਰਹੇ। ਇਹ ਭੱਜ ਦੌੜ ਦੀ ਜ਼ਿੰਦਗੀ ਆ, ਇਹਦੇ ਵਿੱਚ simran ਕਿਵੇਂ ਕਰ ਸਕਦੇ ਆ? ਤਾਂ ਕੁਝ ਮਹਾਂਪੁਰਖ ਇਹੋ ਜਿਹੇ ਨੇ, ਉਹ ਇਹ ਉਪਦੇਸ਼ ਕਰ ਦਿੰਦੇ ਨੇ। ਦੇਖਿਆ ਗਿਆ ਕਿ ਸਾਹਮਣੇ ਗੁਰੂ ਸਾਹਿਬ ਜੀ ਦੀ ਫੋਟੋ ਬਿਰਾਜਮਾਨ ਨਹੀਂ ਕਰਨੀ ਚਾਹੀਦੀ, ਬਲਕਿ ਅੱਖਾਂ ਬੰਦ ਕਰਕੇ ਹੀ ਉਹ ਕਹਿੰਦੇ simran ਸ਼ੁਰੂ ਕਰਨਾ ਚਾਹੀਦਾ। ਤਾਂ ਸੰਤ ਸਮੂਹ ਅਨੇਕ ਮਤੀ ਕੇ, ਕੁਝ ਮਹਾਂਪੁਰਖ ਵੱਖਰੇ ਵੱਖਰੇ ਤਰੀਕੇ ਦੱਸਦੇ ਆ ਕਿ ਬੰਦ ਅੱਖਾਂ ਦੇ ਨਾਲ ਹੀ ਸ਼ਬਦ ਅਤੇ ਸੁਰਤ ਦਾ ਮਿਲਾਪ ਕਰਨਾ ਚਾਹੀਦਾ। ਕੋਈ ਕਹਿੰਦਾ ਹੈ, ਕੋਈ ਜਗਿਆਸੂ, ਕਿ ਬੰਦੇ ਦੇ ਅੰਦਰ ਕਮਲ ਦਾ ਫੁੱਲ ਪੁੱਠਾ ਹੁੰਦਾ, ਉਹਨੂੰ ਅੱਖਾਂ ਬੰਦ ਕਰਕੇ ਕੋਸ਼ਿਸ਼ ਕਰ ਕਰਕੇ ਸਿੱਧਾ ਕਰਨਾ ਚਾਹੀਦਾ। ਜਦੋਂ ਸਿੱਧਾ ਹੋ ਗਿਆ ਤਾਂ ਉਹਦੀ ਖੁਸ਼ਬੂ ਦਿਮਾਗ ਨੂੰ ਚੜ੍ਹ ਜਾਂਦੀ ਆ ਤੇ ਆਨੰਦ ਦੀ ਪ੍ਰਾਪਤੀ ਹੁੰਦੀ ਆ। ਕਈ ਕਹਿੰਦੇ ਨੇ ਇੱਕ ਨਾਸ ਰਾਹੀਂ ਸਵਾਸ ਚੜ੍ਹਾ ਕੇ ਮੱਥੇ ਦੇ ਕੇਂਦਰ ਵਿੱਚ ਲਿਜਾ ਕੇ ਦੂਜੀ ਨਾਸ ਰਾਹੀਂ ਬਾਹਰ ਕੱਢਣਾ ਚਾਹੀਦਾ, ਇਹ ਜਾਪ ਦਾ ਸਹੀ ਤਰੀਕਾ। ਕਈ ਕਹਿੰਦੇ ਨੇ ਕਿ ਜੇ ਸਾਹਮਣੇ ਗੁਰੂ ਸਾਹਿਬ ਦੀ ਫੋਟੋ ਬਿਰਾਜਮਾਨ ਕੀਤੀ ਜਾਵੇ ਤਾਂ ਮੂਰਤੀ ਪੂਜਾ ਹੋ ਜਾਂਦੀ ਆ, ਜੋ ਸਿੱਖਾਂ ਵਾਸਤੇ ਮਨ੍ਹਾ ਵਾ, ਜੋ ਮਰਿਆਦਾ ਦੇ ਵਿੱਚ ਹੈ ਨਹੀਂ। ਅਸਲ ਦੇ ਵਿੱਚ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਉਹਦੇ ਵਿੱਚ ਚਾਰ ਤਰ੍ਹਾਂ ਦੇ ਦਰਸ਼ਨਾਂ ਦਾ ਜ਼ਿਕਰ ਆਇਆ ਜੀ, ਉਹ ਮੈਂ ਆਪ ਜੀ ਨਾਲ ਵਿਚਾਰ ਸਾਂਝੇ ਕਰ ਰਿਹਾ। ਤਾਂ ਗੁਰਬਾਣੀ ਦੇ ਅਨੁਸਾਰ ਇਹ ਜਿਹੜੇ ਚਾਰ ਤਰ੍ਹਾਂ ਦੇ ਦਰਸ਼ਨ ਆ, ਉਹ simran ਦੁਆਰਾ ਹੀ ਆਪਾਂ ਨੂੰ ਹੋ ਜਾਂਦੇ ਆ। ਸਭ ਤੋਂ ਪਹਿਲਾਂ ਜੀ ਸੁਪਨ ਦਰਸ਼ਨ ਆ, ਜਾਗਣ ਤੇ ਸੁਪਨਾ ਭਲਾ ਬਸੀਐ ਪ੍ਰਭ ਸੰਗ। ਉਹ ਜਾਗਣ ਨਾਲੋਂ ਤਾਂ ਸੁਪਨਾ ਹੀ ਚੰਗਾ ਹੁੰਦਾ ਜਿਹਦੇ ਵਿੱਚ ਰੱਬ ਦੇ ਦਰਸ਼ਨ ਹੁੰਦੇ ਆ, ਗੁਰੂ ਜੀ ਦੇ ਦਰਸ਼ਨ ਹੁੰਦੇ ਆ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਦੂਜੇ ਨੰਬਰ ਤੇ ਇਹ ਚਿੱਤਰ ਦਰਸ਼ਨ ਨੇ। ਉਹ ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਗੁਰੂ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ, ਜਿਵੇਂ ਆਪਾਂ ਭਾਵਨਾ ਬਣਾ ਲੈਂਦੇ ਹਾਂ ਕਿ ਮਹਾਰਾਜ ਜੀ ਦਾ ਸਰੂਪ ਇਸ ਤਰ੍ਹਾਂ ਦਾ ਹੋਵੇਗਾ। ਅਤੇ ਤੀਜੇ ਨੰਬਰ ਤੇ ਫਿਰ ਗੁਰਬਾਣੀ ਦੇ ਦਰਸ਼ਨ, ਇਹ ਨਿਰਗੁਣ ਦਰਸ਼ਨ ਵੀ ਇਹਨੂੰ ਕਿਹਾ ਜਾਂਦਾ। ਗੁਰ ਕਾ ਸ਼ਬਦ ਮਨੇ ਸੋ ਸੂਰਾ, ਜਿਹੜਾ ਗੁਰੂ ਦੇ ਸ਼ਬਦ ਨੂੰ ਮੰਨ ਲਵੇ, ਸ਼ਬਦ ਗੁਰੂ ਕਰਕੇ, ਇੱਕ ਸ਼ਕਤੀ ਕਰਕੇ। ਕੋਟ ਮਧੇ ਕਿਸਹਿ ਬੁਝਾਏ, ਗੁਰ ਕੈ ਸ਼ਬਦ ਰਤੇ ਰੰਗ ਲਾਏ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੀ ਆ ਜਿਹੜਾ ਗੁਰਬਾਣੀ ਦੇ ਦਰਸ਼ਨ ਕਰਦਾ, ਆਮ ਕਰਕੇ ਆਪਣਾ ਧਿਆਨ ਟਿਕਦਾ ਹੀ ਨਹੀਂ। ਚੌਥਾ ਪ੍ਰਤੱਖ ਦਰਸ਼ਨ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਜਿਵੇਂ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਦਾ ਪ੍ਰਕਾਸ਼ ਹੁੰਦਾ ਤੇ ਆਪਾਂ ਉਸ ਵਕਤ ਦੀਦਾਰ ਕਰਦੇ ਹਾਂ, ਦਰਸ਼ਨ ਕਰਦੇ ਹਾਂ, ਉਹ ਸਾਹਮਣੇ ਹੁੰਦੇ ਨਾ ਬਿਲਕੁਲ, ਉਹ ਪ੍ਰਤੱਖ ਦਰਸ਼ਨ ਹੁੰਦੇ ਆ। ਤੇ ਭਗਤਾਂ ਨੂੰ ਰੱਬ ਦੇ ਪ੍ਰਤੱਖ ਦਰਸ਼ਨ ਹੋਏ ਆ।
ਸੋ ਐਵੇਂ ਜਿਸ ਤਰ੍ਹਾਂ ਚਾਰ ਪਾਈ ਦੇ ਮੰਜੇ ਦੇ ਚਾਰ ਪਾਵੇ ਹੁੰਦੇ ਆ, ਜੇ ਚਾਰੇ ਸਹੀ ਸਲਾਮਤ ਹੋਣਗੇ ਤਾਂ ਸੁੱਖ ਦੀ ਨੀਂਦ ਬੰਦਾ ਸੌਂ ਸਕਦਾ। ਜੇ ਤਿੰਨ ਪਾਵੇ ਹੋਣ, ਚੌਥਾ ਨਾ ਹੋਵੇ ਤਾਂ ਆਰਾਮ ਤੇ ਫਿਕਰ ਲੱਗਿਆ ਰਹਿੰਦਾ, ਆਰਾਮ ਨਹੀਂ ਮਿਲਦਾ ਵੀ ਆਰਾਮ ਕਿਵੇਂ ਕਰੀਏ, ਇਹਦਾ ਫਿਕਰ ਲੱਗਿਆ ਰਹਿੰਦਾ। ਜੇ ਦੋ ਹੋਣ ਉਹ ਤੋਂ ਵੀ ਘੱਟ ਆਰਾਮ, ਫਿਕਰ ਉਹ ਤੋਂ ਵੀ ਜ਼ਿਆਦਾ। ਜੇ ਇੱਕੋ ਪਾਵਾ ਹੋਵੇ ਤੇ ਬੰਦਾ ਭੁੰਜੇ ਡਿੱਗ ਪਊਗਾ, ਸੱਟਾਂ ਵੱਜਣਗੀਆਂ। ਤਾਂ ਇਸ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਨੂੰ ਚਾਰ ਤਰ੍ਹਾਂ ਦੇ ਦਰਸ਼ਨ ਦੱਸੇ ਆ ਜੀ ਬਾਣੀ ਰਾਹੀਂ। ਮੈਂ ਗੁਰਬਾਣੀ ਵਿੱਚੋਂ ਹੀ ਆਪ ਜੀ ਨੂੰ ਸਰਵਣ ਕਰਵਾ ਰਿਹਾ। ਸੁਪਨ ਦਰਸ਼ਨ, ਚਿੱਤਰ ਦਰਸ਼ਨ, ਗੁਰਬਾਣੀ ਦਰਸ਼ਨ ਤੇ ਪ੍ਰਤੱਖ ਦਰਸ਼ਨ। ਹੁਣ ਇੱਥੇ ਜਿਹੜੀ ਆਪਾਂ ਗੱਲ ਕਰਨੀ ਆ ਕਿ ਸਭ ਤੋਂ ਸੌਖੀ ਵਿਧੀ ਕੀ ਆ, ਕਿਵੇਂ ਕਰੀਏ, ਨਾਮ ਕਿਵੇਂ ਜਪੀਏ। ਦੇਖੋ ਜੀ, ਜਦੋਂ ਆਪਾਂ ਨੂੰ ਕਿਸੇ ਦੀ ਕਈ ਵਾਰੀ ਚਿੱਠੀ ਮਿਲਦੀ ਆ, ਆਪਾਂ ਪੜ੍ਹਦੇ ਆ ਤਾਂ ਚਿੱਠੀ ਪਾਉਣ ਵਾਲੇ ਦੀਆਂ ਲਿਖੀਆਂ ਸਾਰੀਆਂ ਗੱਲਾਂ ਸਮਝ ਜਾਂਦੇ ਆ, ਪਰ ਜੋ ਚਿੱਠੀ ਪਾਉਣ ਵਾਲਾ ਆਪ ਆਪਾਂ ਦੇਖਿਆ ਹੋਵੇ ਤਾਂ ਗੱਲਾਂ ਵੀ ਉਹਦੀਆਂ ਸਮਝ ਜਾਂਦੇ ਆ, ਨਾਲ ਨਾਲ ਸਾਨੂੰ ਉਹਦਾ ਚਿਹਰਾ, ਨੈਣ ਨਕਸ਼, ਉਹਦਾ ਹਾਸਾ, ਉਹਦਾ ਕੱਦ ਕਾਠ, ਉਹਦੇ ਬੋਲ, ਉਹਦਾ ਸੁਭਾਅ, ਉਹਦਾ ਪਿਆਰ, ਉਹਦੀ ਨਿੱਘ, ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ ਜਾਂਦੀਆਂ ਜੇ ਆਪਾਂ ਉਹਨੂੰ ਮਿਲੇ ਹੋਈਏ, ਜਿਹਦੀ ਚਿੱਠੀ ਆਪਾਂ ਪੜ੍ਹਦੇ ਹਾਂ। ਤਾਂ ਹੀ ਤਾਂ ਆਪਣਿਆਂ ਦੀ ਚਿੱਠੀ ਜਿਹੜੀ ਹੁੰਦੀ ਆ ਸਨੇਹ ਨਾਲ ਪੜ੍ਹੀ ਜਾਂਦੀ ਆ। ਚਿੱਠੀਆਂ ਤਾਂ ਬੈਂਕਾਂ 'ਚੋਂ ਵੀ ਆਉਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ ਉਹਨਾਂ ਦੀਆਂ ਵੀ ਆਉਂਦੀਆਂ ਨੇ, ਕਈ ਵਾਰ ਡਾਕ ਘਰ ਵਿੱਚੋਂ ਵੀ ਆਉਂਦੀਆਂ ਨੇ ਜਿਹੜੇ ਕੰਮ ਕਰਦੇ ਨੇ, ਪਰ ਉਹਦੇ ਨਾਲ ਕੋਈ ਸਨੇਹ ਪਿਆਰ ਨਹੀਂ ਨਾ ਹੁੰਦਾ। ਇਸ ਤਰ੍ਹਾਂ ਗੁਰਬਾਣੀ ਆ, ਜੇ ਹਾਲੇ ਸਰਗੁਣ ਸਰੂਪ ਵਿੱਚ ਦਰਸ਼ਨ ਨਹੀਂ ਹੋਏ ਤਾਂ ਬਾਣੀ ਸਮਝ ਤਾਂ ਆ ਸਕਦੀ ਆ, ਪਰੰਤੂ ਗੁਰੂ ਸਾਹਿਬ ਜੀ ਦੇ ਨੈਣ ਨਕਸ਼, ਚਿਹਰਾ, ਹਾਸ ਬਿਲਾਸ, ਕੱਦ ਕਾਠ, ਸੁਰੀਲਾ ਬੋਲ, ਸੁਭਾਅ, ਪਿਆਰ ਦਾ ਨਿੱਘ ਪ੍ਰਾਪਤ ਨਹੀਂ ਹੋ ਸਕਦਾ। ਤਾਂ ਇਹ ਚਾਰੇ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਬੜੀਆਂ ਜ਼ਰੂਰੀ ਹਨ ਜੀ, ਬਹੁਤ ਜ਼ਰੂਰੀ ਆ। ਸੁਪਨ ਦਰਸ਼ਨ ਵੀ, ਪ੍ਰਤੱਖ ਦਰਸ਼ਨ ਵੀ ਤੇ ਗੁਰਮੁਖ ਪਿਆਰਿਓ ਸ਼ਬਦ ਦਰਸ਼ਨ ਵੀ ਗੁਰਬਾਣੀ ਦੇ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋ ਸਕਦਾ। ਤੇ ਬਾਕੀ ਬਾਬਾ ਨੰਦ ਸਿੰਘ ਜੀ ਦੇ ਵੀ ਬਚਨ ਆ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਪਹਿਲੀ ਜਮਾਤ ਤੋਂ ਲੈ ਕੇ ਸਿਰੇ ਦੀ ਜਮਾਤ ਤੱਕ ਪੜ੍ਹਾਈ ਕਰਾਉਂਦੇ ਆ। ਕਈ ਵਾਰੀ ਕੀ ਹੁੰਦਾ, ਹਉਮੈ ਦੇ ਵਿੱਚ ਆਪਾਂ ਬਾਹਲੇ ਰਹਿੰਦੇ ਕਰਕੇ ਆਪਾਂ ਹੇਠਲੀ ਕਲਾਸ 'ਤੇ ਖੜ੍ਹ ਕੇ ਸੋਚਦੇ ਹਾਂ ਕਿ ਅਸੀਂ ਤਾਂ ਜੀ ਅਖੀਰਲੀ ਕਲਾਸ 'ਤੇ ਪਹੁੰਚ ਗਏ। ਬਸ ਇਹੀ ਸਾਡੀ ਭੁੱਲ ਆ। ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਉਪਦੇਸ਼ ਸੀਗਾ ਉਹਨਾਂ ਦਾ, ਮਹਾਂਪੁਰਖਾਂ ਦਾ, ਕਿ ਨੀਵੇਂ ਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰੋ, ਬਰਾਬਰ ਦੇ ਨਾਲ ਵਿਚਾਰ ਕਰੋ, ਵੱਡਿਆਂ ਤੋਂ ਸੁਮੱਤ ਲਓ।
ਸੋ ਕਦੇ ਵੀ ਨਫ਼ਰਤ ਨਾ ਕਰੋ, ਜੋ ਤੁਹਾਡੇ ਤੋਂ ਅੱਗੇ ਨੇ ਉਹਨਾਂ ਤੋਂ ਸਮੱਤ ਲਵੋ, ਘਬਰਾਵੋ ਨਾ। ਜਿਹੜੇ ਸਾਡੇ ਤੋਂ ਅੱਗੇ ਹੁੰਦੇ ਆ, ਅਸੀਂ ਤਾਂ ਉਹਨਾਂ ਨਾਲ ਈਰਖਾ ਕਰਨ ਲੱਗ ਜਾਂਦੇ ਹਾਂ। ਇਸ ਕਰਕੇ ਤੇ ਸਾਨੂੰ ਗੁਰੂ ਜੀ ਦੇ ਦਰਸ਼ਨ ਹੁੰਦੇ ਹੀ ਨਹੀਂ, ਗੁਰਬਾਣੀ ਦਾ ਰਸ ਸਾਨੂੰ ਆਉਂਦਾ ਹੀ ਨਹੀਂ ਹੈਗਾ। ਤਾਂ ਇਹ ਜਿਹੜੀ ਮੈਂ ਚਿੱਠੀ ਵਾਲੀ ਗੱਲ ਤੁਹਾਨੂੰ ਦੱਸੀ ਆ, ਬਿਲਕੁਲ ਜਦੋਂ ਆਪਾਂ ਨੂੰ ਕਿਸੇ ਦੀ ਚਿੱਠੀ ਮਿਲਦੀ ਆ, ਆਪਾਂ ਪੜ੍ਹਦੇ ਹਾਂ, ਚਿੱਠੀ ਪਾਉਣ ਵਾਲੇ ਦੀ ਸ਼ਕਲ, ਸੂਰਤ, ਸੁਭਾਅ ਸਾਰਾ ਕੁਝ ਸਾਹਮਣੇ ਆ ਜਾਂਦਾ ਜੇ ਉਹਨੂੰ ਆਪਾਂ ਮਿਲੇ ਹੋਈਏ। ਜੇ ਨਾ ਮਿਲੇ ਹੋਈਏ ਫਿਰ ਉਹ ਭਾਵਨਾ ਜੀ ਬਣਦੀ ਨਹੀਂ ਹੈਗੀ। ਇਸੇ ਤਰ੍ਹਾਂ ਹੀ ਗੁਰਬਾਣੀ ਆ, ਜੇ ਸਰਗੁਣ ਸਰੂਪ ਵਿੱਚ ਵਿਸ਼ਵਾਸ ਨਹੀਂ ਤਾਂ ਉਹ ਫਿਰ ਨਿਰਗੁਣ ਵਿੱਚ ਵੀ ਰਸ ਨਹੀਂ ਆਵੇਗਾ ਜੀ। ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਦਸਾਂ ਪਾਤਸ਼ਾਹੀਆਂ ਦੀ ਜੋਤ ਮੰਨ ਕੇ ਸੇਵਾ ਕਰੋਗੇ, ਫਿਰ ਤਾਂ ਪ੍ਰਗਟ ਗੁਰਾਂ ਕੀ ਦੇਹ ਮੰਨ ਕੇ ਸੇਵਾ ਕਰੋਗੇ, ਫਿਰ ਤਾਂ ਰਸ ਆਵੇਗਾ। ਇਉਂ ਸਮਝਣਾ ਗੁਰੂ ਸਿਰਫ ਇੱਕ ਇਸ ਤਰ੍ਹਾਂ ਹੀ ਆ, ਕਿਤਾਬ ਦੇ ਵਾਂਗ ਕਈ ਸਮਝਦੇ ਆ, ਸੇਵਾ ਨਹੀਂ ਕਰਦੇ, ਭਾਵਨਾ ਨਹੀਂ ਬਣਾਉਂਦੇ, ਫਿਰ ਕਾਹਦੀਆਂ ਤੁਹਾਨੂੰ ਖੁਸ਼ੀਆਂ ਮਿਲਦੀਆਂ ਜੀ। ਅਰਦਾਸ ਵਿੱਚ ਜਦੋਂ ਆਪਾਂ ਹਾਜ਼ਰ ਨਾਜ਼ਰ ਗੁਰੂ ਕਹਿੰਦੇ ਆ, ਤਾਂ ਸੇਵਾ ਵੀ ਸਾਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਨੀ ਚਾਹੀਦੀ ਆ, ਤਾਂ ਫਿਰ ਗੁਰੂ ਦੀ ਰਹਿਮਤ ਵਰਤਦੀ ਆ। ਤਾਂ ਬਾਬਾ ਨੰਦ ਸਿੰਘ ਜੀ ਦਾ ਉਪਦੇਸ਼ ਆ ਬੜਾ ਕੀਮਤੀ, ਬਹੁਤ ਧਿਆਨ ਦੇ ਨਾਲ ਇਹਨੂੰ ਸੁਣਨਾ ਜੀ। ਬਾਬਾ ਨੰਦ ਸਿੰਘ ਜੀ ਫਰਮਾਉਂਦੇ ਸੀਗੇ, ਜਿਸ ਤਰ੍ਹਾਂ ਇੱਕ ਡਰਾਈਵਰ ਗੱਡੀ, ਬੱਸ, ਟਰੱਕ ਚਲਾਉਂਦਾ, ਕੋਈ ਵੀ ਵਾਹਨ, ਉਹਦੇ ਹੱਥ ਸਟੀਅਰਿੰਗ ਤੇ ਹੁੰਦੇ ਆ, ਪੈਰ ਬ੍ਰੇਕਾਂ ਤੇ, ਨਿਗਾਹ ਸਾਹਮਣੇ ਹੁੰਦੀ ਆ, ਤੇ ਕੋਲ ਬੈਠਾ ਮੁਸਾਫਰ, ਕੰਡਕਟਰ ਕੋਈ ਵੀ ਹੋਵੇ ਸੱਜਣ, ਉਹ ਗੱਲਾਂ ਵੀ ਕਰੀ ਜਾਂਦਾ, ਨਾਲ ਸ਼ੀਸ਼ੇ ਵਿੱਚ ਮਗਰ ਆਉਂਦੀ ਗੱਡੀ ਨੂੰ ਵੀ ਦੇਖੀ ਜਾਂਦਾ। ਇਤਨਾ ਕੁਝ ਹੁੰਦੇ ਹੋਏ ਵੀ ਕਿੰਨਾ ਉਹ ਚੁਕੰਨਾ ਹੁੰਦਾ, ਅਲਰਟ ਹੁੰਦਾ, ਕੋਈ ਦੁਰਘਟਨਾ ਵੀ ਨਹੀਂ ਹੋਣ ਦਿੰਦਾ। ਇਸੇ ਤਰ੍ਹਾਂ ਇੱਥੋਂ ਸੇਧ ਲੈਣੀ ਆ। ਉਹ ਕਿਹੜੀ ਸੇਧ ਆ ਜੀ? ਨਾਮਾ ਕਹੈ ਤਿਲੋਚਣਾ, ਮੁਖ ਤੇ ਰਾਮ ਸੰਭਾਲ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇੱਦਾਂ ਰੱਬ ਦੇ ਜਿਹੜੇ ਪਿਆਰੇ ਆ, ਦਿਲ ਅੰਦਰ ਤਾਂ ਰੱਬ ਦੀ ਅਰਾਧਨਾ ਕਰਦੇ ਆ, ਜੀਭ ਨਾਲ ਨਾਮ ਜਪਦੇ ਆ, ਅੱਖਾਂ ਨਾਲ ਸਤਿਗੁਰੂ ਦੇ ਦਰਸ਼ਨ ਕਰਦੇ ਆ, ਕੰਨਾਂ ਨਾਲ ਨਾਮ ਬਾਣੀ ਸੁਣਦੇ ਆ। ਜਿਹੜਾ ਇਹ ਸਟੇਜ ਤੇ ਪਹੁੰਚ ਗਿਆ ਨਾ, ਸਮਝ ਲਓ ਉਹਨੂੰ ਦਰਗਾਹ 'ਚ ਥਾਂ ਮਿਲ ਗਈ ਆ। ਇਹ ਪਰ ਪਹੁੰਚਦਾ ਉਹੀ ਹੈ ਜਿਹਤੇ ਗੁਰੂ ਦੀ ਕਿਰਪਾ ਹੋਵੇ। ਇਸ ਕਰਕੇ ਕੋਈ ਸੱਜਣ ਵਿਰਲਾ ਹੀ ਆ। ਜੱਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਤਾਂ ਮਹਾਂਪੁਰਖਾਂ ਦੇ ਬਚਨ ਆ, ਧਿਆਨ ਵੇਲੇ ਬਿਰਤੀ ਇਹੋ ਜਿਹੀ ਹੋਣੀ ਚਾਹੀਦੀ ਆ ਜਿਵੇਂ ਕਿਸੇ ਮਿੱਤਰ ਦੀ ਚਿੱਠੀ ਪੜ੍ਹ ਰਹੀਏ ਹੋਈਏ ਤਾਂ ਆਪਾਂ ਕਹਿੰਦੇ ਆ ਵੀ ਮੈਨੂੰ ਬੁਲਾ ਨਾ ਭਾਈ, ਮੈਨੂੰ ਬੁਲਾਈ ਨਾ, ਮੈਨੂੰ ਪੜ੍ਹ ਲੈਣ ਦੇ। ਇਵੇਂ ਬਾਣੀ ਪੜ੍ਹਨੀ ਆ ਵੀ ਇਹ ਮੇਰੇ ਪਰਮ ਮਿੱਤਰ ਹਨ ਗੁਰੂ ਮਹਾਰਾਜ, ਇਹਨਾਂ ਤੋਂ ਬਿਨਾਂ ਸਾਡਾ ਸੱਚਾ ਮਿੱਤਰ ਕੌਣ ਆ? ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਸਾਰੀ ਦੁਨੀਆ ਚੱਲਣ ਹਾਰ, ਕਿਹਦੇ ਨਾਲ ਆਪਾਂ ਦੋਸਤੀ ਕਰੀਏ? ਮਿਲ ਸੰਤ ਸਭਾ ਮਨ ਮਾਂਜੀਐ, ਭਾਈ ਹਰ ਕੇ ਨਾਮ ਨਿਵਾਸ, ਮਿਟੈ ਅੰਧੇਰਾ ਅਗਿਆਨ ਤਾ ਭਾਈ ਕਮਲ ਹੋਵੈ ਪ੍ਰਗਾਸ, ਸੰਤ ਪ੍ਰਸਾਦ ਕਮਲ ਬਿਗਸਾਇਆ, ਮੇਰਾ ਕਮਲ ਬਿਗਸੇ ਸੰਤ ਢੀਠ। ਤਾਂ ਪੂਰਨ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਵੀ ਇਹ ਜਿਹੜਾ ਮਨ ਆ ਟੇਢਾ ਵਿੰਗਾ ਸਿੱਧਾ ਹੋ ਜਾਂਦਾ ਜੀ। ਨਾਮ ਜਪਦੇ ਜਪਦੇ ਜਗਿਆਸੂ ਬਹੁਤ ਸੋਹਣੀ ਸਟੇਜ ਤੇ ਪਹੁੰਚ ਜਾਂਦੇ ਆ। ਉਹਦਾ ਜ਼ਿਕਰ ਮੇਰੇ ਗੁਰਦੇਵ ਜੀ ਪੰਚਮ ਪਾਤਸ਼ਾਹ ਜੀ ਨੇ ਕੀਤਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਤਾਂ ਹੱਥਾਂ ਪੈਰਾਂ ਨਾਲ ਕੰਮ ਕਰੀ ਚੱਲੋ, ਚਿੱਤ ਜਿਹੜਾ ਹੈ ਉਹ ਕਰਤਾਰ ਵੱਲ ਹੋਣਾ ਚਾਹੀਦਾ, ਹੱਥ ਜਿਹੜੇ ਆ ਕੰਮਕਾਰ ਵੱਲ ਹੋਣੇ ਚਾਹੀਦੇ ਆ, ਫਿਰ ਗੱਲ ਬਣ ਜਾਂਦੀ ਆ। ਫਿਰ ਮਹਾਂਪੁਰਖਾਂ ਨੇ ਇੱਕ ਵਾਰ ਹੋਰ ਵੀ ਬਹੁਤ ਡੂੰਘੀ ਗੱਲ ਕਹੀ ਸੀ, ਕਹਿੰਦੇ ਸੱਪ ਤੇ ਨਿਉਲਾ ਲੜਦੇ ਆ ਆਪਸ ਵਿੱਚ, ਇਹਨਾਂ ਦੀ ਦੁਸ਼ਮਣੀ ਹੁੰਦੀ ਆ। ਸੱਪ ਨਿਉਲੇ ਦੇ ਡੰਗ ਮਾਰਦਾ, ਪਰ ਨਿਉਲਾ ਜੰਗਲ ਦੀ ਇੱਕ ਬੂਟੀ ਆ, ਉਹਨੂੰ ਸੁੰਘ ਕੇ ਜ਼ਹਿਰ ਖਤਮ ਕਰ ਲੈਂਦਾ ਆਪਦਾ। ਕਈ ਦਫਾ ਇਹ ਬੂਟੀ ਨਿਉਲੇ ਨੂੰ ਨਹੀਂ ਲੱਭਦੀ, ਫਿਰ ਉਹ ਧਿਆਨ ਦੇ ਨਾਲ ਉਹਦਾ ਸੇਵਨ ਕਰਦਾ ਤਾਂ ਜ਼ਹਿਰ ਉਤਰ ਜਾਂਦੀ ਆ, ਉਹਦਾ ਧਿਆਨ ਕਰਦਾ ਉਹ ਚੀਜ਼ ਦਾ, ਦੇਖੋ ਉਹਨੂੰ ਲੱਭਦੀ ਨਹੀਂ। ਇਸੇ ਤਰ੍ਹਾਂ ਸਿੱਖ ਵਾਸਤੇ ਹੁਕਮ ਆ, ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਦਾ ਜ਼ਹਿਰ ਉਹਨੂੰ ਚੜ੍ਹੇ ਨਾ, ਉਹ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਦੇ ਚਰਨ ਕਮਲ ਦੇ ਪਦਮ ਦਾ ਧਿਆਨ ਸੁਰਤੀ ਨਾ ਕਰੇ, ਬਾਬਾ ਨਾਨਕ ਜੀ ਨੂੰ ਚੇਤੇ ਕਰੇ। ਇਹ ਇੱਕ ਇਹੋ ਜਿਹੀ ਬੂਟੀ ਆ ਜਿਹੜੀ ਜ਼ਹਿਰ ਨੂੰ ਉਤਾਰ ਦਿੰਦੀ ਆ। ਸਾਧ ਸੰਗਤ ਜੀ, ਵੱਡੀ ਕਿਰਪਾ ਹੋ ਜਾਂਦੀ ਆ। ਇੱਦਾਂ ਹੀ ਮਹਾਂਪੁਰਖਾਂ ਨੇ ਕਹਿਣਾ, ਜਿਹੜੀ ਕੱਛੂ ਕੰਮੀ ਆ ਉਹ ਪਾਣੀ ਵਿੱਚੋਂ ਬਾਹਰ ਨਿਕਲ ਕੇ ਰੇਤਾ ਤੇ ਆ ਕੇ ਆਪਣੇ ਆਂਡੇ ਦਿੰਦੀ ਆ, ਧਿਆਨ ਨਾਲ ਹੀ ਆਂਡਿਆਂ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਦੀ ਆ, ਧਿਆਨ ਨਾਲ ਹੀ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਆ, ਫਿਰ ਆਪਣੇ ਨਾਲ ਮਿਲਾ ਲੈਂਦੀ ਆ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਗੁਰਮੁਖ ਪਿਆਰਿਓ, ਇਵੇਂ ਸਰਦੀਆਂ 'ਚ ਬਹੁਤ ਪੰਛੀ ਹਜ਼ਾਰਾਂ ਮੀਲਾਂ ਤੋਂ ਉੱਡ ਕੇ ਆਪਣੇ ਇੱਧਰ ਭਾਰਤ ਆਉਂਦੇ ਆ। ਹੋਰਾਂ ਮੁਲਕਾਂ ਵਿੱਚ ਜਿੱਥੇ ਸਰਦੀ ਘੱਟ ਹੋਵੇ ਉੱਥੇ ਚਲੇ ਜਾਂਦੇ ਆ। ਗਰਮੀ ਸ਼ੁਰੂ ਹੋਣ ਨਾਲ ਫਿਰ ਵਾਪਸ ਆਪਦੇ ਦੇਸ਼ ਚਲੇ ਜਾਂਦੇ ਆ। ਉਹ ਪ੍ਰਵਾਸ ਕਰਦੇ ਆ ਪੰਛੀ ਵੀ। ਆਪਣੇ ਬੱਚੇ ਸੈਂਕੜੇ ਹਜ਼ਾਰਾਂ ਮੀਲ ਪਿੱਛੇ ਛੱਡੇ ਆਉਂਦੇ, ਜਿਨ੍ਹਾਂ ਨੂੰ ਹਜੇ ਉੱਡਣਾ ਨਹੀਂ ਆਉਂਦਾ, ਪਰ ਧਿਆਨ ਦੀ ਸ਼ਕਤੀ ਦੁਆਰਾ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਇਹ ਗੱਲ ਦੀ ਗਵਾਹੀ ਭਰਦੇ ਆ, ਵਿਗਿਆਨੀਆਂ ਨੇ ਵੀ ਸਿੱਧ ਕੀਤੀਆਂ ਆ, ਕੱਛੂ ਵਾਲੀ ਗੱਲ ਵੀ, ਨਿਉਲੇ ਵਾਲੀ ਗੱਲ ਵੀ, ਤੇ ਉਹ ਪੰਛੀਆਂ ਵਾਲੀ ਗੱਲ ਵੀ, ਪਰਿੰਦਿਆਂ ਵਾਲੀ ਗੱਲ ਵੀ। ਊਡੇ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਗਊ ਜਿਹੜੀ ਆ ਗਾਂ ਬਾਹਰ ਚਰਨ ਵਾਸਤੇ ਵੱਗ ਦੇ ਨਾਲ ਜਾਂਦੀ ਆ, ਪਿੱਛੇ ਘਰ 'ਚ ਵੱਛਾ, ਇੱਧਰ ਘਰ ਵਿੱਚ ਵੱਛਾ ਰੰਮਦਾ ਜਦੋਂ ਬੋਲਦਾ, ਉੱਧਰ ਗਾਂ ਚਰਦੀ ਚਰਦੀ ਉਹਦੇ ਜਵਾਬ ਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਪਤਾ ਲੱਗ ਜਾਂਦਾ ਵੀ ਉਹ ਮੈਨੂੰ ਚੇਤੇ ਕਰ ਰਿਹਾ। ਇੰਨੀ ਭਾਵ ਕੀ ਧਿਆਨ ਦੀ ਖੇਡ ਆ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਹਲੈ। ਤਾਂ ਇਸ ਤਰ੍ਹਾਂ ਭਗਤ ਜੀ ਕਹਿੰਦੇ ਆ ਵੀ ਇਹ ਧਿਆਨ ਦੀ ਸਾਰੀ ਗੱਲ ਆ। ਤਾਂ ਧਿਆਨ ਦੇ ਨਾਲ ਜੇ ਕੰਮ ਕਰਦੇ ਆ, ਵਾਹਿਗੁਰੂ ਨੂੰ ਚੇਤੇ ਕਰ ਲਓਗੇ, ਬਹੁਤ ਵੱਡੀ ਕਿਰਪਾ ਹੋ ਜਾਵੇਗੀ ਜੀ, ਬਹੁਤ ਵੱਡੀ, ਏਡੀ ਵੱਡੀ ਉਹਦੇ ਨਾਲ ਜਿਹੜੀ ਤਾਰ ਆ, ਸੁਰਤ ਆ, ਜੁੜ ਜਾਵੇਗੀ, ਜਨਮ ਮਰਨ ਜਿਹੜਾ ਸਫਲ ਹੋ ਜਾਵੇਗਾ ਜੀ। ਇੱਦਾਂ ਹੀ ਇੱਕ ਹੋਰ ਸਾਖੀ ਵੀ ਆਉਂਦੀ ਆ। ਭਾਈ ਕਟਾਰੂ ਜੀ ਉਹ ਗਜਨੀ ਵਿੱਚ ਦੁਕਾਨ 'ਤੇ ਕਿਤੇ ਕੰਮ ਕਰਦੇ ਸੀ। ਮੈਂ ਸਾਖੀਆਂ ਆਪ ਜੀ ਨੂੰ ਤਾਂ ਦ੍ਰਿਸ਼ਟਾਂਤ ਦੇ ਰਿਹਾ ਵੀ ਆਪ ਜੀ ਸਮਝ ਜਾਵੋ। ਤਾਂ ਭਾਈ ਕਟਾਰੂ ਜੀ ਮਹਾਰਾਜ ਜੀ ਦੇ ਸਿੱਖ ਸੀਗੇ। ਕਿਸੇ ਨੇ ਉਹਦੀ ਸ਼ਿਕਾਇਤ ਨਾ ਬਾਦਸ਼ਾਹ ਦੇ ਕੋਲ ਕੀਤੀ ਵੀ ਭਾਈ ਕਟਾਰੂ ਦੇ ਵੱਟੇ ਦਾ ਭਾਰ ਇੱਕ ਟਕਾ ਥੋੜ੍ਹਾ ਘੱਟ ਆ। ਬਾਦਸ਼ਾਹ ਨੇ ਦਰਬਾਰ ਵਿੱਚ ਭਾਈ ਕਟਾਰੂ ਨੂੰ ਬੁਲਾਇਆ, ਵੱਟਾ ਵੀ ਲਿਆਂਦਾ। ਬਾਦਸ਼ਾਹ ਨੇ ਭਾਰ ਨਾਪਣ ਲਈ ਹੁਕਮ ਕੀਤਾ। ਭਾਈ ਕਟਾਰੂ ਜੀ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਆ। ਇੱਧਰ ਪੰਜਵੇਂ ਪਾਤਸ਼ਾਹ ਜੀ ਸਾਹਮਣੇ ਕੋਈ ਸਿੱਖ ਆ ਕੇ ਮੱਥਾ ਟੇਕਦਾ ਇੱਕ ਟਕਾ, ਗੁਰੂ ਮਹਾਰਾਜ ਉਹ ਟਕੇ ਨੂੰ ਚੁੱਕ ਲੈਂਦੇ ਆ। ਤੇ ਜਦੋਂ ਉੱਧਰ ਬਾਦਸ਼ਾਹ ਦੇ ਦਰਬਾਰ ਵਿੱਚ ਵੱਟਾ ਸੱਜੇ ਪੱਲੜੇ ਵਿੱਚ ਪਾਉਂਦੇ ਆ ਤਾਂ ਪਾਤਸ਼ਾਹ ਜੀ ਸੱਜੇ ਹੱਥ ਵਿੱਚ ਟਕਾ ਚੁੱਕ ਲੈਂਦੇ ਆ। ਜਦੋਂ ਖੱਬੇ ਪੱਲੜੇ ਵਿੱਚ ਵੱਟਾ ਪਾਉਂਦੇ ਆ ਉਹ ਚੈੱਕ ਕਰਨ ਵਾਸਤੇ, ਭਾਈ ਕਟਾਰੂ ਨੂੰ ਵੀ ਸ਼ਿਕਾਇਤ ਇਹਦੀ ਆਈ ਆ, ਤਾਂ ਖੱਬੇ ਹੱਥ ਵਿੱਚ ਪਾਤਸ਼ਾਹ ਜੀ ਟਕਾ ਚੁੱਕ ਲੈਂਦੇ ਆ। ਇਸ ਤਰ੍ਹਾਂ ਮਹਾਰਾਜ ਨੇ ਸਿੱਖੀ ਦੀ ਲਾਜ ਰੱਖੀ ਆ ਜੀ। ਇਹੋ ਜਿਹੀਆਂ ਹੋਰ ਸਾਖੀਆਂ ਅਨੇਕਾਂ ਹੀ ਹਨ ਜਿਹੜੇ ਹੁਣ ਇਸ ਤਰ੍ਹਾਂ ਕਹਿ ਦਿੰਦੇ ਆ ਵੀ ਇੱਕ ਨਾਸ ਰਾਹੀਂ ਸਵਾਸ ਚੜ੍ਹਾ ਲਓ, ਮੱਥੇ ਤੇ ਕੇਂਦਰ ਵਿੱਚ ਲਿਜਾਓ, ਦੂਜੀ ਨਾਸ ਰਾਹੀਂ ਬਾਹਰ ਕੱਢੋ। ਤਾਂ ਇਹਨਾਂ ਬਾਰੇ ਮਹਾਂਪੁਰਖਾਂ ਦੇ ਬਚਨ ਆ ਭਾਈ, ਇਹ ਇਹ ਕੁਝ ਕਰਨ ਦੀ ਤੁਹਾਨੂੰ ਲੋੜ ਨਹੀਂ, ਬਸ ਕੰਮ ਕਰੀ ਚੱਲੋ, ਹੱਥ ਜਿਹੜਾ ਕਾਰ ਵੱਲ, ਚਿੱਤ ਕਰਤਾਰ ਵੱਲ ਹੋਵੇ, ਤੁਹਾਡਾ ਭਲਾ ਹੋ ਜਾਵੇਗਾ। ਇਸ ਤਰ੍ਹਾਂ ਇਹ ਛੱਤੀ ਤਰ੍ਹਾਂ ਦੇ ਜਿਹੜੇ ਤਰੀਕੇ ਹਨ, ਜਗਿਆਸੂ ਬਹੁਤ ਵਰਤ ਵਰਤ ਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਹੀ ਗੁਰਬਾਣੀ ਜਿਹੜਾ ਹੈ ਸੌਖਾ ਦੱਸਦੀ ਹੈ ਸਾਨੂੰ। ਇਸ ਕਰਕੇ ਇਕੱਲਾ ਨਾਮ ਜਪਣਾ ਤਾਂ ਭਾਈ ਸੁੱਕੀ ਖੰਡ ਦੀ ਤਰ੍ਹਾਂ ਹੈ, ਤੇ ਇਹ ਨਾਮ ਦੇ ਨਾਲ ਧਿਆਨ ਕਰਨਾ ਘਿਓ ਵਾਲੀ ਖੰਡ ਆ ਜੋ ਫਾਇਦਾ ਦੇਵੇਗੀ। ਇਕੱਲਾ ਆਪਾਂ ਨਾਮ ਜਪੀ ਚੱਲਾਂਗੇ, ਵਾਹਿਗੁਰੂ ਵਾਹਿਗੁਰੂ ਕਹੀ ਚੱਲਾਂਗੇ, ਪਰ ਧਿਆਨ ਨਹੀਂ ਹੋਵੇਗਾ। ਇਹ ਇੱਕ ਖੰਡ ਦੀ ਤਰ੍ਹਾਂ, ਪਰ ਧਿਆਨ ਵੀ ਵਿੱਚੇ ਹੋਵੇਗਾ ਉਹਦੇ। ਸ਼ਬਦ ਸੁਰਤ ਇਹਨਾਂ ਦਾ ਜਦੋਂ ਮੇਲ ਹੋ ਜਾਵੇਗਾ ਤਾਂ ਘਿਓ ਵਾਲੀ ਖੰਡ ਹੋ ਜਾਏਗੀ। ਇਸ ਕਰਕੇ ਭਾਈ ਜਿਹੜੇ ਅੱਖਾਂ ਬੰਦ ਕਰਕੇ ਵੀ ਪਾਠ ਕਰਦੇ ਆ ਉਹਨਾਂ ਨੂੰ ਵੀ ਰਸ ਆਉਂਦਾ। ਕਈਆਂ ਦੀ ਭਾਵਨਾ ਬਣੀ ਆ, ਸਾਹਮਣੇ ਮੇਰੇ ਪ੍ਰਤੱਖ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨਾਂ ਦੇ ਦਰਸ਼ਨ ਕਰਕੇ ਕਈਆਂ ਨੂੰ ਆਨੰਦ ਆਉਂਦਾ।
ਤਾਂ ਇਵੇਂ ਗੁਰੂ ਮਹਾਰਾਜ ਦੇ ਰੰਗ ਹਨ, ਉਹਨਾਂ ਦੇ ਚੋਜ ਆ, ਵੱਖਰੇ ਵੱਖਰੇ ਤਰੀਕੇ ਆ, ਪਰ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਇਹੀ ਤਰੀਕਾ ਸਭ ਤੋਂ ਵਧੀਆ, ਜੋ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰੀ ਚੱਲੋ, ਜਿੱਥੇ ਵੀ ਜਾਣਾ ਨੌਕਰੀ ਕਰੀ ਚੱਲੋ, ਪਰ ਚਿੱਤ ਜਿਹੜਾ ਤੁਹਾਡਾ ਕਰਤਾਰ ਵੱਲ ਹੋਣਾ ਚਾਹੀਦਾ, ਰੱਬ ਵੱਲ ਹੋਣਾ ਚਾਹੀਦਾ। ਤਾਂ ਇਹ ਸਿੱਖਿਆ ਮਿਲਦੀ ਹੈ ਜੀ। ਸਤਿਗੁਰੂ ਮਹਾਰਾਜ ਰਹਿਮਤ ਕਰਨ। ਤਾਂ ਇਹ ਵੱਖਰੇ ਵੱਖਰੇ ਤਰੀਕੇ ਨੇ, ਤਾਂ ਤੁਹਾਨੂੰ ਵੀ ਇਹ ਤਰੀਕਾ ਆਉਣਾ ਚਾਹੀਦਾ ਵੀ ਜੀਭ ਦਾ ਇਸਤੇਮਾਲ ਕਿਵੇਂ ਕਰਨਾ। ਜਦੋਂ ਤੁਹਾਨੂੰ ਪਤਾ ਲੱਗ ਗਿਆ, ਆਪੇ ਗੁਰੂ ਦੀ ਰਹਿਮਤ ਹੋ ਜਾਣੀ ਆ। ਤਾਂ ਇਹ ਉਦਾਹਰਨਾਂ, ਇਹ ਸਾਖੀਆਂ ਬਹੁਤ ਜ਼ਿਆਦਾ ਨੇ, ਤੇ ਇੱਕ ਮਾਈ ਦੀ ਸਾਖੀ ਵੀ ਆਉਂਦੀ ਆ ਜੋ ਸ੍ਰੀ ਦਰਬਾਰ ਸਾਹਿਬ ਸੇਵਾ ਕਰਨ ਆਉਂਦੀ ਸੀਗੀ। ਸੁਰਤ ਨਾਲ ਆਪਣੇ ਬੱਚੇ ਨੂੰ ਹਵਾ ਵਿੱਚ ਐਂ ਹਲੂਣ ਦੇਣਾ, ਉਹਦਾ ਪੰਘੂੜਾ ਜਿਹੜਾ ਸੀਗਾ ਉਹਨੂੰ ਝੂਟਾ ਆ ਜਾਂਦਾ ਸੀਗਾ। ਇਹ ਬਹੁਤ ਕਲਾਵਾਨ ਬੀਬੀਆਂ ਹੋਈਆਂ, ਉਹਨਾਂ ਦਾ ਸਿਮਰਨ ਬਹੁਤ ਜ਼ਿਆਦਾ ਸੀਗਾ ਜੀ, ਬਹੁਤ ਜ਼ਿਆਦਾ ਬੰਦਗੀ ਸੀਗੀ ਉਹਨਾਂ ਦੀ। ਤਾਂ ਜਦੋਂ ਪੰਜਵੇਂ ਪਾਤਸ਼ਾਹ ਜੀ ਅੰਮ੍ਰਿਤ ਸਰੋਵਰ ਦੇ ਪੱਕੇ ਹੋਣ ਦੀ ਸੇਵਾ ਕਰਵਾ ਰਹੇ ਆ, ਉਹ ਬੱਤੀ ਤੇਤੀ ਸਾਲ ਦੀ ਬੀਬੀ ਟੋਕਰੀਆਂ ਭਰ ਭਰ ਕੇ ਸੇਵਾ ਕਰਦੀ ਸੀ। ਆਉਂਦੀ ਕਿੱਥੋਂ ਸੀ? ਕਾਬਲ ਤੋਂ ਆਉਂਦੀ ਹੁੰਦੀ ਸੀ। ਅਫਗਾਨਿਸਤਾਨ ਦੇ ਵਿੱਚ ਉਹਦਾ ਘਰ ਸੀਗਾ। ਅਰਦਾਸ ਕਰਕੇ ਪਹੁੰਚ ਜਾਂਦੀ ਸੀ। ਬੱਚਾ ਸਾਲ ਦਾ ਸੀਗਾ, ਉਹਨੂੰ ਪੰਘੂੜੇ 'ਚ ਸਵਾਉਣਾ, ਜਦੋਂ ਰੋਣਾ ਇੱਥੋਂ ਹੱਥ ਹਿਲਾ ਦੇਣਾ, ਪੰਘੂੜਾ ਹਿਲਾ ਦਿੰਦੀ ਸੀਗੀ। ਸ਼ਾਮ ਨੂੰ ਅਰਦਾਸ ਕਰਕੇ ਕਾਬਲ ਜਾ ਪਹੁੰਚਦੀ ਸੀ। ਸਾਰੀ ਸੰਗਤ ਨੇ ਮਹਾਰਾਜ ਤੋਂ ਪੁੱਛਿਆ ਕਿ ਇਹ ਬੀਬੀ ਆਉਂਦੀ ਆ, ਹਵਾ 'ਚ ਹੱਥ ਜਿਹਾ ਕਿਉਂ ਹਿਲਾਉਂਦੀ ਆ? ਤਾਂ ਇਹਦਾ ਜ਼ਿਕਰ ਜਿਹੜਾ ਡਾਕਟਰ ਭਾਈ ਵੀਰ ਸਿੰਘ ਜੀ ਨੇ ਅਸ਼ਟ ਗੁਰੂ ਚਮਤਕਾਰ ਵਿੱਚ ਕੀਤਾ ਹੈ। ਗੁਰੂ ਪਿਆਰਿਓ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਇਹਦਾ ਜ਼ਿਕਰ ਆਉਂਦਾ, ਮੈਂ ਕੋਈ ਆਪਣੇ ਵੱਲੋਂ ਨਹੀਂ ਕਹਿ ਰਿਹਾ। ਤਾਂ ਸਾਖੀਆਂ ਤਾਂ ਬਹੁਤ ਨੇ, ਗੱਲ ਤਾਂ ਮੰਨਣ ਦੀ ਆ, ਵਿਸ਼ਵਾਸ ਦੀ ਆ। ਗੁਰੂ ਮਹਾਰਾਜ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਜੀ ਮਿਹਰਮਤ ਕਰਨ। ਤੁਸੀਂ ਵੀ ਭਾਈ ਸਿਮਰਨ ਦੇ ਨਾਲ ਜੁੜੋ, ਸਤਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਇਹਦੇ ਨਾਲ ਵੀ ਜਿਹੜਾ ਦਿਮਾਗ ਆ, ਮਨ ਆ, ਉਹ ਸ਼ਾਂਤ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।